ਸ੍ਰੀ ਰਾਗ ਮਹੱਲਾ ਪਹਿਲਾ ਪਹਿਲਾ ਪਹਿਰ ਰਹਿਣ ਕੈ ਬਣ ਜਾ ਰਿਆ ਮਿੱਤਰਾ ਬਾਲਕ ਬੁੱਧ ਅਚੇਤ ਖੀਰ ਪੀਐ ਖੇਲਾਈਐ ਬਣ ਜਾ ਰਿਆ ਮਿੱਤਰਾ ਮਾਤ ਪਿਤਾ ਸੁਤ ਹੇਤ ਮਾਤ ਪਿਤਾ ਸੁਤ ਨੇ ਹੋ ਕਨੇਰਾ ਮਾਇਆ ਮੋਸ ਬਾਈ ਸੰਜੋਗੀ ਆਇਆ ਕਿਰਤ ਕਮਾਇਆ ਕਰਣੀ ਕਾਰ ਕਰਾਈ ਰਾਮ ਨਾਮ ਬਿਨ ਮੁਕਤ ਨਾ ਹੋਈ ਬੋਡੇ ਦੂਜਾ ਹੇਤ ਕਉ ਨਾਨਕ ਪ੍ਰਾਣੀ ਪਹਿਲੇ ਪਹਿਰੈ ਛੂਟੇਗਾ ਹਰ ਚੇਤ ਦੂਜਾ ਪਹਿਰੈ ਰੈਣਕ ਵਣਜਾਰਿਆ ਮਿੱਤਰਾ ਭਰ ਜੋ ਬਨ ਮੈਂ ਮਤ ਅਹਨ ਸਨਾ ਕਾਮ ਵਿਆਪਿਆ ਵਣਜਾਰਿਆ ਮਿੱਤਰਾ ਅੰਦਲੇ ਨਾਮ ਨਾ ਚਿਤ ਰਾਮ ਨਾਮ ਕਟ ਅੰਤਰ ਨਾਹੀ ਹੋਰ ਜਾਣੈ ਰਸ ਕਸ ਮਿੱਠੇ ਗਿਆਨ ਧਿਆਨ ਗੁਣ ਸੰਜਮ ਨਾਹੀ ਜਨਮ ਮਰ ਹੋਗੇ ਝੂਠੇ ਤੀਰਥ ਵਰਤ ਸੁਜ ਸੰਜਮ ਨਾਹੀ ਕਰਮ ਧਰਮ ਨਹੀਂ ਪੂਜਾ ਨਾਨਕ ਪਾਏ ਭਗਤ ਨਿਸਤਾਰਾ ਦੁਬਦਾ ਵਿਆਪੈ ਦੂਜਾ ਤੀਜੇ ਪਹਿਰੇ ਰਹਿਣ ਕੈ ਬਣਜਾਰਿਆ ਮਿੱਤਰਾ ਸਰ ਹੰਸ ਉਰਥੜੇ ਆਏ ਜੋ ਬਣ ਘਟੈ ਜਰੂਆ ਜਣੈ ਬਣਜਾਰਿਆ ਮਿੱਤਰਾ ਆਮ ਘਟਾਇ ਦਿਨ ਜਾਏ ਅੰਤ ਕਾਲ ਪਸ਼ਤਾਸੀ ਅੰਦਲੇ ਜਾ ਜਾਮ ਪਕੜ ਚਲਾਇ ਸਭ ਕਿਸਿ ਆਪਣਾ ਕਰ ਕਰ ਰਾਖਿਆ ਖਿਨ ਮਹਿ ਭਇਆ ਪਰਾਇਆ ਬੋਦੇ ਬਸਰ ਜੀ ਗਈ ਸਿਆਣਪ ਕਰ ਅਵਗਣ ਪਛਤਾਏ ਕਉ ਨਾਨਕ ਪ੍ਰਾਣੀ ਤੀਜੇ ਪਹਿਰੇ ਪ੍ਰਵਚਿਤ ਹੋਲੇ ਬਲਾਈ ਚੌਥਾ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ ਬਿਰਧ ਭਇਆ ਤਨ ਖੀਣ ਅੱਖੀ ਅੰਧ ਨਾ ਦੀ ਸਈ ਵਣਜਾਰਿਆ ਮਿੱਤਰਾ ਕੰਨੀ ਸੁਣੈ ਨਾ ਵੈਣ ਅੱਖੀ ਅੰਧ ਜੀਬ ਰਸ ਨਾਹੀ ਰਹੇ ਪਰਾ ਕਉਤਾਣਾ ਗੁਣ ਅੰਤਰ ਨਾਹੀ ਕਿਉ ਸੁਖ ਪਾਵੇ ਮਨ ਮੁਖ ਆਵਣ ਜਾਣ ਖੜ ਪੱਕੇ ਕੋਲ ਭਜੈ ਬਿਨ ਸੈ ਆਏ ਚੱਲੇ ਕਿਆ ਮਾਨ ਕਹਉ ਨਾਨਕ ਪ੍ਰਾਣੀ ਚੌਥੇ ਪਹਿਰੈ ਗੁਰਮੁਖ ਸਬਦ ਪਛਾਨ ਓੜਕ ਆਇਆ ਤਿਨ ਸਾਹਿਆ ਬਣਜਾਰਿਆ ਮਿੱਤਰਾ ਜਰ ਜਰਵਾਣਾ ਕੰਨ ਇਕ ਰਤੀ ਗੁਣ ਨਾ ਸਮਾਨਿਆ ਬਣਜਾਰਿਆ ਮਿੱਤਰਾ ਅਵਗਣ ਖੜਸਨ ਬੰਨ ਗੁਣ ਸੰਜਮ ਜਾਵੈ ਚੋੜ ਨਾ ਖਾਵਹਿ ਨਾ ਤਿਸ ਜੰਮਨ ਮਰਣਾ ਕਾਲ ਜਾਰ ਜਮ ਜੋਹੇ ਨਾ ਸਾਕੇ ਭਾਇ ਭਗਤ ਭੈ ਤਰਣਾ ਪਾਦਰ ਸੇਤੀ ਜਾਵੈ ਸਹਿ ਸਮਾਵੈ ਸਗਲੇ ਦੁੱਖ ਮਿਟਾਵੈ ਕਹੋ ਨਾਨਕ ਪ੍ਰਾਣੀ ਗੁਰਮੁਖ ਛੂਟੈ ਸਾਚੇ ਤੇ ਪਤ ਪਾਵੈ ਸ੍ਰੀ ਰਾਗ ਮਹੱਲਾ ਚੌਥਾ ਪਹਿਲੇ ਪਹਿਰੇ ਰਹਿਣ ਕੈ ਬਣਜਾਰਿਆ ਮਿੱਤਰਾ ਹਰ ਪਾਇਆ ਉਦਰ ਮੰਜਹਾਰ ਹਰ ਧਿਆਵੈ ਹਰ ਉਚਰੈ ਬਣਜਾਰਿਆ ਮਿੱਤਰਾ ਹਰ ਹਰ ਨਾਮ ਸਮਾਰ ਹਰ ਹਰ ਨਾਮ ਜਪੇ ਆਰਾਧੇ ਵਿੱਚ ਅਗਨੀ ਹਰ ਜਪ ਜੀਵੇ ਆ ਬਾਹਰ ਜਨਮ ਭਿਆ ਮੁਖ ਲਾਗਾ ਸਸੇ ਪਿਤਾ ਮਾਧਿ ਵਿਆ ਜਿਸ ਕੀ ਵਸਤ ਤਿਸ ਚਿਤੋ ਪ੍ਰਾਣੀ ਕਰ ਹਿਰਦੈ ਗੁਰਮੁਖ ਵਿਚਾਰ ਕਉ ਨਾਨਕ ਪ੍ਰਾਣੀ ਪਹਿਲੇ ਪਹਿਰੈ ਹਰ ਜਪੀਐ ਕਿਰਪਾ ਧਾਰ ਦੂਜਾ ਪਹਿਰੈ ਰੈਣਕੈ ਬਣਜਾਰਿਆ ਮਿੱਤਰਾ ਮਨ ਲਾਗਾ ਦੂਜੈ ਪਾਏ ਮੇਰਾ ਮੇਰਾ ਕਰ ਪਾਲੀਐ ਬਣਜਾਰਿਆ ਮਿੱਤਰਾ ਲੈ ਮਾਤ ਪਿਤਾ ਗਲ ਲਾਏ ਲਾਵੇ ਮਾਤ ਪਿਤਾ ਸਦਾ ਗਲ ਸੇਤੀ ਮਨ ਜਾਣੈ ਖੱਟ ਖਵਾਏ ਜੋ ਦੇਵੈ ਤਿਸੈ ਨਾ ਜਾਣੈ ਮੂੜਾ ਦਿੱਤੇ ਨੂੰ ਲਪਟਾਏ ਕੋਈ ਗੁਰਮਖੋ ਵਾਸੋ ਕਰੈ ਵੀ ਵਿਚਾਰ ਹਰ ਧਿਆਵੈ ਮਨ ਲਿਵ ਲਾਏ ਕਉ ਨਾਨਕ ਦੂਜੇ ਪਹਿਰੇ ਪ੍ਰਾਣੀ ਤਿਸ ਕਾਲ ਨ ਕਭੂ ਖਾਇ ਤੀਜੇ ਪਹਿਰੇ ਵਣਜਾਰਿਆ ਮਿੱਤਰਾ ਮਨ ਲੱਗਾ ਆਲ ਜੰਜਾਲ ਧਨ ਚਿਤਵੈ ਧਨ ਸੰਚਵੈ ਵਣਜਾਰਿਆ ਮਿੱਤਰਾ ਹਰਨਾਮ ਹਰਨਾ ਸਮਾਲ ਹਰ ਨਾਮ ਹਰ ਹਰ ਕਦੇ ਨਾ ਸੰਭਾਲੇ ਜੇ ਹੋ ਵੈ ਅੰਤ ਸਖਾਈ ਇਹੋ ਧਨ ਸੰਪੈ ਮਾਇਆ ਝੂਠੀ ਅੰਤ ਛੋੜ ਚਲਿਆ ਪਛਤਾਏ ਜਿਸਨੋ ਕਿਰਪਾ ਕਰੇ ਗੁਰ ਮੇਲੇ ਸੋ ਹਰ ਹਰ ਨਾਮ ਸੰਭਾਲ ਕਉ ਨਾਨਕ ਤੀਜੇ ਪਹਿਰੇ ਪ੍ਰਾਣੀ ਸੇ ਜਾਏ ਮਿਲ ਹਰ ਨਾਲ ਚੌਥਾ ਪਹਿਰੇ ਰਹਿਣ ਕੈ ਬਣਜਾਰਿਆ ਮਿੱਤਰਾ ਹਰ ਚੱਲਣ ਵੇਲਾ ਆਂਦੀ ਕਰਦੇ ਸਿਵਹ ਪੂਰਾ ਸਤਿਗੁਰੂ ਬਣਜਾਰਿਆ ਮਿੱਤਰਾ ਸਭ ਚੱਲੀ ਰਹਿਣ ਵੇਹਾਂਦੀ ਹਰ ਸੇਵ ਹੋ ਖਿਨ ਖਿਨ ਢੇਲ ਮੂਲ ਨ ਕਰਿ ਹੋ ਜਿਤ ਆਸਿਰ ਜੁਗ ਜੁਗ ਹੋਵਹੁ ਹਰ ਸਿਤੀ ਸਦਮਾਨ ਹੋ ਰਲਿਆ ਜਨਮ ਮਰਨ ਦੁਖ ਖੋਵਹੁ ਗੁਰ ਸਾਧ ਗੁਰ ਸੁਆਮੀ ਭੇਦ ਨਾ ਜਾਣੋ ਜਿਤ ਮਿਲ ਹਰ ਭਗਤ ਸੁਖੰਦੀ ਕਉ ਨਾਨਕ ਪ੍ਰਾਣੀ ਚੌਥੇ ਪਹਿਰੇ ਸਫਲ ਹੋ ਰਹਿਣ ਭਗਤਾ ਦੀ ਸ੍ਰੀ ਰਾਗ ਮਹੱਲਾ 5ਵਾਂ ਪਹਿਲੇ ਪਹਿਰੇ ਰੈਣਕੇ ਬਣ ਜਾ ਰਿਆ ਮਿੱਤਰਾ ਧਰ ਪਾਇਤਾ ਉਦਰੇ ਮਾਹੀ ਦਸੀ ਮਾਸੀ ਮਾਨਸ ਕੀਆ ਬਣ ਜਾ ਰਿਆ ਮਿੱਤਰਾ ਕਰ ਮੋਹਲਤ ਕਰਮ ਕਮਾਹੇ ਮੋਹਲਤ ਕਰ ਦੇਨੇ ਕਰਮ ਕਮਾਣੇ ਜੈਸਾ ਲਿਖਤ ਧੁਰ ਪਾਇਆ ਮਾਤ ਪਿਤਾ ਭਾਈ ਸੁਤ ਬਨਤਾ ਤਿਨ ਭੀਤਰ ਪ੍ਰਭੂ ਸੰਜੋਇਆ ਕਰਮ ਸੁਕਰਮ ਕਰਾਏ ਆਪੇ ਇਸ ਜੰਤੈ ਵਾਸਿ ਕਿਸ਼ਨਾ ਹੈ ਕਹਉ ਨਾਨਕ ਪ੍ਰਾਣੀ ਪਹਿਲੈ ਪਹਿਰੈ ਧਰ ਪਾਇਤਾ ਉਦਰੇ ਮਾਹੇ ਦੂਜੇ ਪਹਿਰੈ ਰਣਕੇ ਬਣਜਾਰਿਆ ਮਿੱਤਰਾ ਭਰ ਜਵਾਨੀ ਲਹਿਰੀ ਦੇ ਬੁਰਾ ਭਲਾ ਨ ਪਛਾਣੈ ਬਣਜਾਰਿਆ ਮਿੱਤਰਾ ਮਨ ਮੱਤਾ ਅਹੰਮੇ ਬੁਰਾ ਭਲਾ ਨ ਪਛਾਣੈ ਪ੍ਰਾਣੀ ਆਗੇ ਪੰਥ ਕਰਾਰਾ ਪੂਰਾ ਸਤਿਗੁਰ ਕਬਹੂ ਨਾ ਸੇਵਿਆ ਸਿਰ ਠਾਡੇ ਜਮ ਜੰਦਾਰਾ ਧਰਮ ਰਾਏ ਜਬ ਪਕਰ ਸਬਵਰੇ ਤਬ ਕਿਆ ਜਵਾਬ ਕਰੇ ਕਹ ਨਾਨਕ ਦੂਜੇ ਪਹਿਰੇ ਪ੍ਰਾਣੀ ਤ ਭਰ ਜੋਬਨ ਲਹਿਰੀ ਦੇ ਤਿਜੇ ਪਹਿਰੇ ਰਣ ਕੈ ਬਨਜਾਰਿਆ ਮਿੱਤਰਾ ਬਿਖ ਸੰਚੈ ਅੰਧ ਅਗਿਆਨ ਪੁੱਤਰ ਕਲਤਰ ਮੋਹੇ ਲਪਟਿਆ ਬਨਜਾਰਿਆ ਮਿੱਤਰਾ ਅੰਤਰ ਲਹਿਰ ਲੁਭਾਨ ਅੰਤਰ ਲਹਿਰ ਲੁਭਾਨ ਪ੍ਰਾਣੀ ਸੋ ਪ੍ਰਭ ਚੇਤਨਾ ਆਵੈ ਸਾਧ ਸੰਗਤ ਸਿਉ ਸਾੰਗਨਾ ਕੀਆ ਬਹੁ ਜੋਨੀ ਦੁਖ ਪਾਵੇ ਸਿਰ ਜਲ ਹਾਰ ਵਿਸਾਰਿਆ ਸੁਆਮੀ ਇੱਕ ਨਿਮਖ ਨਾਲ ਲੱਗੋ ਧਿਆਨ ਕਉ ਨਾਨਕ ਪ੍ਰਾਣੀ ਤੀਜਾ ਪਹਿਰਾ ਬਿਕ ਸੰਚੇ ਆਂਦਾ ਗਿਆਨ ਚੌਥਾ ਪਹਿਰਾ ਰਹਿਣ ਕੈ ਬਨਜਾਰਿਆ ਮਿੱਤਰਾ ਦਿਨ ਨੇੜਾ ਆਇਆ ਸੋਏ ਗੁਰਮੁਖ ਨਾਮ ਸਮਾਲ ਤੂੰ ਬਨਜਾਰਿਆ ਮਿੱਤਰਾ ਤੇਰਾ ਦਰਗਹ ਬੇਲੀ ਹੋਏ ਗੁਰਮੁਖ ਨਾਮ ਸਮਾਲ ਪ੍ਰਾਣੀ ਅੰਤੇ ਹੋਏ ਸਖਾਈ ਇਹੋ ਮੋਹ ਮਾਇਆ ਤੇਰਾ ਸੰਗ ਨ ਚੱਲੇ ਝੂਠੀ ਪ੍ਰੀਤ ਲਗਾਈ ਸਗਲੇ ਰਹਿਣ ਗੁਜ਼ਰੀ ਅੰਧਿਆਰੀ ਸੇਵ ਸਤਿਗੁਰ ਚਾਨਣ ਹੋਏ ਕਉ ਨਾਨਕ ਪ੍ਰਾਣੀ ਚੌਥਾ ਪਹਿਰੈ ਦਿਨ ਨੇੜਾ ਆਇਆ ਸੋਏ ਲਿਖਿਆ ਆਇਆ ਗੋਬਿੰਦ ਕਾ ਬਣਜਾਰਿਆ ਮਿੱਤਰਾ ਉਠ ਚਲੇ ਕਮਾਣਾ ਸਾਥ ਇਕ ਰੱਤੀ ਬਿਲਮਨਾ ਦੇਵ ਨੇ ਬਣਜਾਰਿਆ ਮਿੱਤਰਾ ਓਨੀ ਤਗੜੇ ਪਾਏ ਹਾਥ ਲਿਖਿਆ ਆਇਆ ਪਗੜ ਚਲਾਇਆ ਮਨ ਮੁਖ ਸਦਾ ਦੋਹਿਲੇ ਜਿਨਨੀ ਪੂਰਾ ਸਤਗੁਰ ਸੇਵਿਆ ਸੇ ਦਰਗੇ ਸਦਾ ਸੁਹਿਲ ਕਰਮ ਧਰਤੀ ਸਰੀਰ ਜੁਗ ਅੰਤਰ ਜੋ ਬੋਵੈ ਸੁਖਾਤ ਕਵ ਨਾਨਕ ਭਗਤ ਸੋਹੈ ਦਰਵਾਰੇ ਮਨ ਮੁਖ ਸਦਾ ਭਵਾਤ ਸ੍ਰੀ ਰਾਗ ਮਹੱਲਾ ਚੌਥਾ ਘਰ ਦੂਜਾ ਸ਼ੰਤ ਇੱਕ ਓੰਕਾਰ ਸਤਗੁਰ ਪ੍ਰਸਾਦ ਮੁੰਦ ਈ ਆਣੀ ਪਈੜੈ ਕਿਉ ਕਰ ਹਰ ਦਰਸ਼ਨ ਪਿਖੈ ਹਰ ਹਰ ਆਪਣੀ ਕਿਰਪਾ ਕਰੇ ਗੁਰਮੁਖ ਸਾਹੁਰੜਾ ਕਮ ਸਿੱਖੈ ਸਾਹੁਰੜਾ ਕਮ ਸਿੱਖੈ ਗੁਰਮੁਖ ਹਰ ਹਰ ਸਦਾ ਧਿਆਏ ਸਹੀਆ ਵਿੱਚ ਫਿਰੈ ਸੁਹੇਲੀ ਹਰ ਦਰਗਹ ਬਾਹ ਲੁੜਾਏ ਲੇਖਾ ਧਰਮ ਰਾਏ ਕੀ ਬਾਕੀ ਜਪ ਹਰ ਹਰ ਨਾਮ ਕੇ ਰੱਖੈ ਮੁੰਦ ਈ ਆਣੀ ਪਈੜੈ ਗੁਰਮੁਖ ਹਰ ਦਰਸ਼ਨ ਦਿਖੈ ਵਿਆਹੋ ਹੋਵਾ ਮੇਰੇ ਬਾਬੁਲਾ ਗੁਰਮੁਖੇ ਹਰ ਪਾਇਆ ਅਗਿਆਨ ਅੰਧੇਰਾ ਕਟਿਆ ਗੁਰ ਗਿਆਨ ਪ੍ਰਚੰਡ ਬਲਾਇਆ ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ ਹਰ ਰਤਨ ਪਦਾਰਥ ਲਾਦਾ ਹਉ ਮੈਂ ਰੋਗ ਗਿਆ ਦੁਖ ਲਾਥ ਆਪ ਆਪੇ ਗੁਰਮਤਿ ਖਾਦਾ ਅਕਾਲ ਮੂਰਤ ਵਰ ਪਾਇਆ ਬినాਸੀ ਨਾ ਕਦੇ ਮਰੇ ਨਾ ਜਾਇਆ ਵਿਆਹੋ ਹੋਵਾ ਮੇਰੇ ਬਾਬੁਲਾ ਗੁਰਮੁਖੇ ਹਰ ਪਾਇਆ ਹਰ ਸਤ ਸਤੇ ਮੇਰੇ ਬਾਬੂਲਾ ਹਰ ਜਨ ਮਿਲ ਜੰ ਸੁਹੰਦੀ ਪੇਵ ਕੜੈ ਹਰ ਜਪ ਸੁਹੇਲੀ ਵਿੱਚ ਸਾਹੁਰੜਾ ਖਰੀ ਸੁਹੰਦੀ ਸਾਹੁਰੜਾ ਵਿੱਚ ਖਰੀ ਸੁਹੰਦੀ ਜਿਨ ਪੇਵ ਕੜੈ ਨਾਮ ਸਮਾਲਿਆ ਸਭ ਸਫਲਿਓ ਜਨਮ ਤਿਨਾ ਦਾ ਗੁਰਮੁਖ ਜਿਨਾ ਮਨ ਜਿਣ ਪਾਸਾ ਢਾਲਿਆ ਹਰ ਸੰਤ ਜਨਾ ਮਿਲ ਕਾਰਜ ਸੋਇਆ ਵਰ ਪਾਇਆ ਪੁਰਖ ਅਨੰਦੀ ਹਰ ਸਤ ਸਤ ਮੇਰੇ ਬਾਬੂਲਾ ਹਰ ਜਨ ਮਿਲ ਜਨ ਸੁਹੰਦੀ ਹਰ ਪ੍ਰਭ ਮੇਰੇ ਬਾਬੂਲਾ ਹਰ ਦੇਵ ਹੋ দান ਮੈਂ ਦੱਜ ਹਰ ਕਪੜ ਹਰ ਸੁਭਾ ਦੇਵ ਹੋ ਜਿਤ ਸਬਰੈ ਮੇਰਾ ਕਾਜ ਹਰ ਹਰ ਭਗਤੀ ਕਾਰਜ ਸੁਹਿਲਾ ਗੁਰ ਸਤ ਗੁਰ ਧਾਨ ਦੇਵਾ ਆ ਖੰਡ ਵਰਪੰਡ ਹਰ ਸੁਭਾ ਹੋਈ ਇਹੋ ਧਾਨ ਨਰ ਲਹਿਰ ਲਾਇਆ ਹੋਰ ਮਨਮੁਖ ਦਾਜ ਜੇ ਰਖਿ ਦੇਖਲੈ ਸੋ ਕੂੜ ਅਹੰਕਾਰ ਕਾਚ ਪਾਜੋ ਹਰ ਪ੍ਰਭ ਮੇਰੇ ਬਾਬੂਲਾ ਹਰ ਦੇਵ ਹੋ ਦਾਨ ਮੈਂ ਦੱਜ ਹਰ ਨਾਮ RAM ਮੇਰੇ ਬਾਬੂਲਾ ਪਿਰ ਮਿਲ ਧਨ ਵੇਲ ਵਧੰਦੀ ਹਰ ਜੁਗ ਹੈ ਜੁਗੋ ਜੁਗ ਜੁਗ ਹੈ ਜੁਗੋ ਸਦ ਪੀੜੀ ਗੁਰੂ ਚਲੰਦੀ ਜੋਗ ਜੋਗ ਪੀੜੀ ਜੱਲਾ ਸਤਿਗੁਰ ਕੀ ਜਿਨਿ ਗੁਰਮੁਖ ਨਾਮ ਧਿਆਇਆ ਹਰ ਪ੍ਰੁਰਖ ਨਾ ਕਬੀ ਬਿਨ ਸਹਿ ਜਾਵੇ ਨਿਤ ਦੇਵੇ ਚੜ੍ਹੇ ਸਵਾਇ ਨਾਨਕ ਸੰਤ ਸੰਤ ਹਰ ਏਕੋ ਜਪ ਹਰ ਹਰ ਨਾਮ ਸੋ ਹੰਦੀ ਹਰ ਰਾਮ ਰਾਮ ਮੇਰੇ ਬਾਬੂਲਾ ਪਿਰ ਮਿਲ ਧਨ ਮੇ ਵੇਲ ਵਧੰਦੀ ਸ੍ਰੀ ਰਾਗ ਮਹੱਲਾ ਪੰਜਵਾ ਸੰਤ ਏਕ ਓੰਕਾਰ ਸਤਿਗੁਰ ਪ੍ਰਸਾਦ ਮਨ ਪਿਆਰਿਆ ਜੀਓ ਮਿੱਤਰਾ ਗੋਬਿੰਦ ਨਾਮ ਸਮਾਲੇ ਮਨ ਪਿਆਰਿਆ ਜੀ ਮਿੱਤਰਾ ਹਰਨਬ ਹੈ ਤੇਰੇ ਨਾਲੇ ਸੰਗ ਸਹਾਈ ਹਰਨਾਮ ਤੇ ਆਈ ਬਿਰਥਾ ਕੋਏ ਨਾ ਜਾਏ ਮਨ ਚਿੰਦੇ ਸੇ ਫਲ ਪਾਵੇ ਚਰਨ ਕਮਲ ਚਿਤ ਲਾਏ ਜਲ ਤਲ ਪੂਰ ਰਹਾ ਬਨਵਾਰੀ ਘਟ ਘਟ ਨਦਰ ਨਿਹਾਲ ਨਾਨਕ ਸਿੱਖ ਦੇ ਮਨ ਪ੍ਰੀਤਮ ਸਾਧ ਸੰਗ ਭ੍ਰਮ ਜਲ ਮਨ ਪਿਆਰਿਆ ਜੀ ਮਿੱਤਰਾ ਹਰ ਬਿਨ ਝੂਠ ਫਸਾਰੇ ਮਨ ਪਿਆਰਿਆ ਜੀਓ ਮਿੱਤਰਾ ਬਿਖ ਸਾਗਰ ਸੰਸਾਰੇ ਚਰਨ ਕਮਲ ਕਰ ਬੋਹਿਥ ਕਰਤੇ ਸਹਿ ਸਾਧੂ ਖਨਾ ਬਿਆਪੈ ਗੁਰਪੂਰਾ ਭੇਟ ਐ ਵਡ ਭਾਗੀ ਆਠ ਪੈਰ ਪ੍ਰਭ ਜਾਪੈ ਆਦ ਜੁਗਾਦੀ ਸੇਵਕ ਸੁਆਮੀ ਭਗਤਾ ਨਾਮ ਆਧਾਰੇ ਨਾਨਕ ਸਿੱਖ ਦੇ ਮਨ ਪ੍ਰੀਤਮ ਬਿਨ ਹਰ ਝੂਠ ਫਸਾਰੇ ਮਨ ਪਿਆਰਿਆ ਜੀਉ ਮਿੱਤਰਾ ਹਰ ਲੱਦੇ ਖੇਪ ਸਵੱਲੀ ਮਨ ਪਿਆਰਿਆ ਜੀਉ ਮਿੱਤਰਾ ਹਰ ਦਰ ਨਿਚਲ ਮੱਲੇ ਹਰ ਦਰ ਸੇਵੇ ਅਲਖ ਭੇਵੇ ਨਿਚਲ ਆਸਣ ਪਾਇਆ ਤਹਿ ਜਨਮ ਨ ਮਰਨ ਨ ਆਵਣ ਜਾਣਾ ਸੰਸਾਰ ਦੁਖ ਮਿਟਾਇਆ ਚਿੱਤਰ ਗੁਪਤ ਕਾ ਕਾਗਦ ਫਾਰਿਆ ਜਮਦੂਤਾ ਕਛੂ ਨ ਚੱਲੀ ਨਾਨਕ ਸਿੱਖ ਦੇ ਮਨ ਪ੍ਰੀਤਮ ਹਰ ਲੱਦੇ ਖੇਪ ਸਵੱਲੀ ਮਨ ਪਿਆਰਿਆ ਜੀਓ ਮਿੱਤਰਾ ਕਰ ਸੰਤਾ ਸੰਗ ਨਿਵਾਸੋ ਮਨ ਪਿਆਰਿਆ ਜੀਓ ਮਿੱਤਰਾ ਹਰ ਨਾਮ ਜਪਤ ਪ੍ਰਗਾਸੋ ਸਿਮਰ ਸੁਆਮੀ ਸੁਖ ਹੈ ਗਾਮੇ ਈਸ਼ ਸਗਲੇ ਪੁੰਨਿਆ ਪੁਰਬੇ ਕਮਾਏ ਸ੍ਰੀ ਰੰਗ ਪਾਏ ਹਰ ਮਿਲੇ ਚਰੀ ਵਿਸ਼ੁਨਿਆ ਅੰਤਰ ਬਾਹਰ ਸਰਬਾਤਰ ਵੇਆ ਮਨ ਉਪਜਿਆ ਵਿਸਵਾਸ ਨਾਨਕ ਸਿੱਖ ਦੇ ਮਨ ਪ੍ਰੀਤਮ ਕਰ ਸੰਤਾ ਸੰਗ ਨਿਵਾਸੋ ਮਨ ਪਿਆਰਿਆ ਜੀਓ ਮਿੱਤਰਾ ਹਰ ਪ੍ਰੇਮ ਭਗਤ ਮਨ ਲੀਨਾ ਮਨ ਪਿਆਰਿਆ ਜੀਓ ਮਿੱਤਰਾ ਹਰ ਜਲ ਮਿਲ ਜੀਵੇ ਮੀਨਾ ਹਰ ਪੀ ਆਗਾਨੇ ਅੰਮ੍ਰਿਤ ਬਾਨੇ ਸ੍ਰਬ ਸੁਖਾ ਮਨ ਉੱਠੇ ਸ੍ਰੀ ਧਰ ਪਾਏ ਮੰਗਲ ਗਾਏ ਈਸ਼ ਕੁੰਨੇ ਸਤਗੁਰ ਤੁਠੇ ਲੜ ਲੈਨੇ ਲਾਏ ਨੌ ਨਿਧ ਪਾਏ ਨਾਓ ਸਰਬਸ ਠਾਕੁਰ ਦੀਨਾ ਨਾਨਕ ਸਿੱਖ ਸੰਤ ਸਮਝਾਈ ਹਰ ਪ੍ਰੇਮ ਭਗਤ ਮਨ ਲੀਨਾ ਸ੍ਰੀ ਰਾਗ ਕੇ ਸ਼ੰਤ ਮਹੱਲਾ ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਦਖਣਾ ਹੱਠ ਮਜਾਹੁ ਮਾਪਿ ਪਸੇ ਕਿਉ ਦੀਦਾਰ ਸੰਤ ਸਰਣਾਈ ਲੱਭਣੇ ਨਾਨਕ ਪ੍ਰਾਣ ਆਧਾਰ ਸ਼ੰਤ ਚਰਨ ਕਮਲ ਸੋ ਪ੍ਰੀਤ ਰੀਤ ਸੰਤਨ ਮਨ ਆਵੇ ਜੀਉ ਦੁਤੀਆ ਭਾਉ ਵਿਪਰੀਤ ਅਨੀਤ ਦਾਸਾ ਨਹਿ ਭਾਵੇ ਜੀਉ ਦਾਸਾ ਨਹ ਪਾਵੇ ਬਿਨ ਦਰਸਾਵੇ ਇਕ ਖਿਨ ਧੀਰਜ ਕਿਉ ਕਰੇ ਨਾਮ ਬਿਹੂਨਾ ਤਨ ਮਨ ਹੀਨਾ ਜਲ ਬਿਨ ਮਛਲੀ ਜੋ ਮਰ ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ ਗੁਣ ਸਾਧ ਸੰਗ ਮਿਲ ਗਾਵੇ ਨਾਨਕ ਕੇ ਸਵਾਮੀ ਨਾਨਕ ਕੇ ਸਵਾਮੀ ਧਾਰ ਉਨੁਗ੍ਰਹ ਮਨ ਤਨ ਅੰਕ ਸਮਾਵੇ ਦਖਣਾ ਸੋਹੰਦਰੋ ਹਬ ਠਾਏ ਕੋ ਆਨੰਦ ਸੈ ਡੂ ਜੜੋ ਖੁਲੜੇ ਕਪਾਟ ਨਾਨਕ ਸਤਗੁਰ ਭੇਟ ਤੇ ਸ਼ੰਤ ਤੇਰੇ ਬਚਨ ਅਨੂਪ ਅਪਾਰ ਸੰਤਨ ਆਧਾਰ ਬਾਣੀ ਵਿਚਾਰੀਐ ਜੀਉ ਸਿਮਰਤ ਸਾਸ ਗਰਾਸ ਪੂਰਨ ਵਿਸਵਾਸ ਕਿਉ ਮਨੋ ਵਿਸਾਰੀਐ ਜੀਉ ਕਿਉ ਮਨੋਂ ਬੇਸਾਰੀਏ ਨਿਮਖ ਨਹੀਂ ਟਾਰੀਏ ਗੁਣਵੰਤ ਪਰਾਂ ਹਮਾਰੇ ਮਨ ਬਾਛਤ ਫਲ ਦੇਤੈ ਸੁਆਮੀ ਜੀਵ ਕੀ ਬਿਰਥਾ ਸਾਰੇ ਅਨਾਥ ਕੇ ਨਾਥੇ ਸ੍ਰਬ ਕਾ ਸਾਥੇ ਜਪ ਜੂਗਾ ਜਨਮ ਨਾ ਹਾਰੀਏ ਨਾਨਕ ਕੀ ਬੇਨੰਤੀ ਪ੍ਰਭ ਪਾ ਕਿਰਪਾ ਕਰ ਭਵਜਲ ਤਾਰੀਏ ਦਖਣਾ ਧੂੜੀ ਮਜਨ ਸਾਧਕੇ ਸਾਈਂ ਥੀਏ ਕਿਰਪਾਲ ਲੱਧੇ ਹਬੇ ਥੋਕੜੇ ਨਾਨਕ ਹਰ ਧਨਮਾਲ ਸ਼ੰਤ ਸੁੰਦਰ ਸੁਆਮੀ ਧਾਮ ਭਗਤ ਹੈ ਬਿਸਰਾਮ ਆਸਾ ਲਗ ਜੀਵ ਤੇ ਜੀਓ ਮਨ ਤਨੇ ਗਲ ਤਾਨ ਸਿਮਰਤ ਪ੍ਰਭ ਨਾਮ ਹਰ ਅੰਮ੍ਰਿਤ ਪੀਵ ਤੇ ਜੀਓ ਅੰਮ੍ਰਿਤ ਹਰ ਪੀਵ ਤੇ ਸਦਾ ਥਿਰ ਥੀਵ ਤੇ ਬਿਖੈ ਬਨ ਫੀਕਾ ਜਾਣਿਆ ਭੈ ਕਿਰਪਾਲ ਗੋਪਾਲ ਪ੍ਰਭ ਮੇਰੇ ਸਾਧ ਸੰਗਤ ਨਿਧ ਮਨਿਆ ਸਰਬਸੋ ਸੁਖ ਆਨੰਦ ਘਨ ਪਿਆਰੇ ਹਰ ਰਤਨ ਮਨ ਅੰਤਰ ਸੀਵਤੇ ਏਕ ਤਿਲ ਨਹੀਂ ਵਿਸਰੇ ਪ੍ਰਾਨ ਆਧਾਰਾ ਜਪ ਜਪ ਨਾਨਕ ਜੀਵਤੇ ਡਖਣਾ ਜੋ ਤੌ ਕਿਨੇ ਆਪਣੇ ਤਨਾਕੂ ਮਿਲਿਓ ਹੈ ਆਪੇ ਹੀ ਆਪ ਮੋਹਿਓ ਹ ਜਸ ਨਾਨਕ ਆਪ ਸੁਣਿਓ ਹੈ ਸ਼ੰਤ ਪ੍ਰੇਮ ਠਗੌਰੀ ਪਾਇਰੀ ਜਾਏ ਗੋਬਿੰਦ ਮਨ ਮੋਹਿਆ ਜੀਉ ਸੰਤਨ ਕੈ ਪ੍ਰਸਾਦ ਅਗਾਧ ਕੰਠੇ ਲਗ ਸੋਹਿਆ ਜੀਉ ਹਾਰ ਕੰਠ ਲਗ ਸੋਹਿਆ ਦੋਖ ਸਭ ਜੋਹਿਆ ਭਗਤ ਲਖਿਆਣਾ ਕਰ ਵਸ ਪਹਿ ਮਨ ਸਰਬ ਸੁਖ ਬੁੱਠੇ ਗੋਬਿੰਦ ਤੁਠੇ ਜਨਮ ਮਰਣਾ ਸਭ ਮਿਟ ਗਏ ਸਖੀ ਮੰਗਲੋ ਗਾਇਆ ਈਸ਼ ਪੁਜਾਇਆ ਬਹੁੜ ਨਾਮ ਆਇਆ ਹੋ ਹੋ ਆਕਾਰ ਗਹਿ ਲੀਨੇ ਨਾਨਕ ਪ੍ਰਭ ਪਿਆਰੇ ਸੰਸਾਰ ਸਾਗਰ ਨਹੀਂ ਪੋਹਿਆ ਦਖਣਾ ਸਾਈਂ ਨਾਮ ਮੋਲ ਕੀਮਨਾ ਕੋਈ ਜਾਣਦੋ ਜਿਨਾ ਭਾਗ ਮਥਾ ਹੈ ਸੇ ਨਾਨਕ ਹਰ ਰੰਗ ਮਾਨਦੋ ਸ਼ੰਤ ਕਹਤੇ ਪਵਿੱਤਰ ਸੁਣਤੇ ਸਭ ਧੰਨ ਲਿਖਤੀ ਕੁਲ ਤਾਰਿਆ ਜੀਉ ਜਿਨਕੋ ਸਾਧੂ ਸੰਗ ਨਾਮ ਹਰ ਰੰਗ ਤਿਨੇ ਬ੍ਰਹਮ ਵਿਚਾਰਿਆ ਜੀਉ ਬ੍ਰਹਮ ਵਿਚਾਰਿਆ ਜਨਮ ਸਵਾਰਿਆ ਪੂਰਨ ਕਿਰਪਾ ਪ੍ਰਭ ਕਰੇ ਕਰ ਗਹਿ ਲੈਨੇ ਹਰ ਜਸੋ ਦੀਨੇ ਜੋਨ ਨਾ ਧਾਵੈ ਨਹਿ ਮਰੇ ਸਤਿਗੁਰ ਦਇਆਲ ਕਿਰਪਾਲ ਭੇਟਤ ਹਰੇ ਕਾਮ ਕ੍ਰੋਧ ਲੋਭ ਮਾਰਿਆ ਕਸਨ ਨਾ ਜਾਏ ਅਕਥ ਸੁਆਮੀ ਸਦ ਕਹਿ ਜਾਏ ਨਾਨਕ ਵਾਰਿਆ ਸ੍ਰੀ ਰਾਗ ਮਹੱਲਾ ਚੌਥਾ ਬਨਜਾਰਾ ਇੱਕ ਓੰਕਾਰ ਸਤ ਨਾਮ ਗੁਰ ਪ੍ਰਸਾਦ ਹਰ ਹਰ ਉਤਮ ਨਾਮ ਹੈ ਜਿਨ ਸਿਰਿਆ ਸਭ ਕੋ ਏ ਜੀਓ ਹਰ ਜੀ ਸਭੇ ਪ੍ਰਤ ਪਾਲਦਾ ਘੜ ਘੜ ਰਮਈਆ ਸੋਏ ਸੋ ਹਰ ਸਦਾ ਤੇ ਆਈਐ ਤਿਸ ਬਿਨ ਅਵਰਨਾ ਕੋਏ ਜੋ ਮੋਹ ਮਾਇਆ ਚਿਤ ਲਾਏ ਦੇਸੇ ਛੋੜ ਚੱਲੇ ਦੁਖ ਰੋਏ ਜਨ ਨਾਨਕ ਨਾਮ ਤੇ ਆਇਆ ਹਰ ਅੰਤ ਸਖਾਈ ਹੋਏ ਮੈਂ ਹਰ ਬਿਨ ਅਵਰਨਾ ਕੋਏ ਹਰ ਗੁਰ ਸਰਣਾਈ ਪਾਈਐ ਵਣਜਾਰਿਆ ਮਿੱਤਰਾ ਵਡ ਭਾਗ ਪ੍ਰਾਪਤ ਹੋਏ ਰਹਾਓ ਸਤ ਜਨਾ ਵੇਣ ਪਾਈਆ ਹਰ ਕਿਰਨ ਨਾ ਪਾਇਆ ਨਾਉ ਵਿੱਚ ਹਉ ਮੈਂ ਕਰਮ ਕਮਾਵਦੇ ਜਿਉ ਵੇਸਵਾ ਪੋਤਨ ਨਾਉ ਪਿਤਾ ਜਾਦਤਾ ਹੋਈਐ ਗੁਰ ਤੁਠਾ ਕਰੇ ਪਸਾਉ ਵਡਭਾਗੀ ਗੁਰ ਪਾਇਆ ਹਰ ਅਹਨਸ ਲੱਗਾ ਭਾਉ ਜਨਨਾਕ ਬ੍ਰਹਮ ਪਸਾਣਿਆ ਹਰ ਕੀਰਤ ਕਰਮ ਕਮਾਉ ਮਨ ਹਰ ਹਰ ਲੱਗਾ ਚਾਉ ਗੁਰ ਪੂਰਾ ਨਾਮ ਦਰੜਾਇਆ ਹਰ ਮਿਲਿਆ ਹਰ ਪ੍ਰਭ ਨਾਉ ਰਹਾਉ ਜਾਬ ਲਗ ਜੋ ਬਨ ਸਾਸ ਹੈ ਤਬ ਲਗ ਨਾਮ ਤੇ ਆਏ ਚਲਦਿਆ ਨਾਲ ਹਰ ਚਲਸੀ ਹਰ ਅੰਤਿ ਲਹਿ ਛਦਾਏ ਹਉ ਬਲੇਹਾਰੀ ਤਿੰਨ ਕਉ ਜਿਨ ਹਰ ਵੁਠਾ ਮਨ ਆਏ ਹਉ ਬਲੇਹਾਰੀ ਤਿੰਨ ਕਉ ਜਿਨ ਹਰ ਮਨ ਵੁਠਾ ਆਏ ਜਿਨਿ ਹਰ ਹਰ ਨਾਮ ਨਾ ਚਿਤਿਉ ਸੇ ਅੰਤ ਗਏ ਪਛਤਾਏ ਤੋਰ ਮਸਤਕ ਹਰ ਪ੍ਰਭ ਲਿਖਿਆ ਜਨ ਨਾਨਕ ਨਾਮ ਧਿਆਏ ਮਨ ਹਰ ਹਰ ਪ੍ਰੀਤ ਲਗਾਏ ਵੱਡ ਭਾਗੀ ਗੁਰ ਪਾਇਆ ਗੁਰ ਸਬਦ ਦੀ ਪਾਰ ਲਗਾਏ ਰਹਾਉ ਹਰ ਆਪੇ ਆਪ ਪਾਇਦਾ ਹਰ ਆਪੇ ਦੇਵੈਲੇ ਹਰ ਆਪੇ ਪਰਮ ਪੁਲਾਇਦਾ ਹਰ ਆਪੇ ਹੀ ਮਤ ਦੇ ਗੁਰਮੁਖਾ ਮਨ ਪ੍ਰਗਾਸ ਹੈ ਸੇ ਵਿਰਲੇ ਕੇਈ ਕੇ ਹਉ ਬਲਿਹਾਰੀ ਤਿਨ ਕਉ ਜਿਨ ਹਰ ਪਾਇਆ ਗੁਰ ਮਤੇ ਜਾਨ ਨਾਨਕ ਕਮਲ ਪ੍ਰਗਾਸਿਆ ਮਨ ਹਰ ਹਰ ਉਠੜਾਹਿ ਮਨ ਹਰ ਹਰ ਜਪਨ ਕਰੇ ਹਰ ਗੁਰ ਸਰਨਾਈ ਭਜ ਪਉ ਜਿੰਦੂ ਸਭ ਕਿਰਵਿਖ ਦੁਖ ਪਰ ਹਰੇ ਰਹਾਉ ਕਾੜ ਕਾੜ ਰਮਈਆ ਮਨ ਵਸੈ ਕਿਉ ਪਾਈਐ ਕਿਤ ਭਤ ਗੁਰਪੂਰਾ ਸਤਗੁਰ ਭੇਟੀਐ ਹਰ ਆਏ ਵਸੈ ਮਨ ਚਿਤ ਮੈਂ ਤਹਰ ਨਾਮ ਆਧਾਰ ਹੈ ਹਰ ਨਾਮੈ ਤੇ ਗਾਤ ਮਤ ਮੈਂ ਹਰ ਹਰ ਨਾਮ ਵਿਸਾਹੋ ਹੈ ਹਰ ਨਾਮੈ ਹੀ ਜਤ ਪਤ ਜਨ ਨਾਨਕ ਨਾਮ ਤੇ ਆਇਆ ਰੰਗ ਰਤੜਾ ਹਰ ਰੰਗ ਰਤ ਹਰ ਧਿਆਵੋ ਹਰ ਪ੍ਰਭ ਸਤ ਗੁਰ ਬਚਨਿ ਹਰ ਪ੍ਰਭ ਜਾਣਿਆ ਸਭ ਹਰ ਪ੍ਰਭ ਤੇ ਉਤਪਤ ਰਹਾਓ ਜਿਨ ਕਉ ਪੂਰਬ ਲਿਖਿਆ ਸੇ ਆਏ ਮਿਲੇ ਗੁਰ ਪਾਸ ਸੇਵਕ ਭਾਇ ਬਣ ਜਾ ਰਿਆ ਮਿੱਤਰਾ ਗੁਰ ਹਰ ਹਰ ਨਾਮ ਪ੍ਰਗਾਸ ਧਨ ਤਨ ਬਣਜ ਵਪਾਰੀਆ ਜਿਨ ਵਖ ਜਿਨ ਵਖਰ ਲੱਦੇੜਾ ਹਰ ਰਾਸ ਗੁਰਮੁਖਾ ਦਰਮੁਖ ਉਜਲੇ ਸੇ ਆਏ ਮਿਲੇ ਹਰ ਪਾਸ ਜਨ ਨਾਨਕ ਗੁਰ ਤਿਨ ਪਾਇਆ ਜਿਨ ਆਪ ਤੁਠਾ ਗੁਣਤਾਸ ਹਰਿ ਧਿਆਵੋ ਸਾਸਿ ਗਿਰਾਸ ਮਨ ਪ੍ਰੀਤ ਲੱਗੀ ਤਨਾ ਗੁਰਮੁਖਾ ਹਰਿ ਨਾਮ ਜਿਨਾਂ ਰਹਿ ਰਾਸ ਰਹਾਉ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ੍ਰੀ ਰਾਗ ਕੀ ਬਾਣੀ ਮਹੱਲਾ ਚੌਥਾ ਸ਼ਲੋਕਾਂ ਨਾਲ ਸ਼ਲੋਕ ਮਹੱਲਾ ਤੀਜਾ ਰਾਗਾ ਵਿੱਚ ਸ੍ਰੀ ਰਾਗ ਹੈ ਜੇ ਸੱਜ ਤਰੇ ਪਿਆਰ ਸਦਾ ਹਰ ਸੱਚ ਮਨ ਵਸੈ ਨਹਿ ਚਲ ਮਤ ਪਾਰ ਔਰ ਰਤਨਾ ਬੋਲ ਕਾ ਪਾਇ ਗੁਰ ਕਾ ਸਬਦ ਵਿਚਾਰ ਜੇਵਾ ਸਚੇ ਮਨ ਸਚਾ ਸਚਾ ਸਰੀਰ ਆਕਾਰ ਨਾਨਕ ਸਚਾ ਸਤਗੁਰ ਸੇਵਿਐ ਸਦਾ ਸਚ ਬਾਪਾਰ ਮਹੱਲਾ ਤੀਜਾ ਹੋਰ ਬਿਰਹਾ ਸਭ ਤਾਤ ਹੈ ਜਬ ਲਗ ਸਾਹਿਬ ਪ੍ਰੀਤ ਨਾ ਹੋਏ ਇਹੋ ਮਨ ਮਾਇਆ ਮੋਹਿਆ ਵੇਖਣ ਸੁਣਨ ਨਾ ਹੋਏ ਸਾ ਦੇਖੇ ਬਿਨ ਪ੍ਰੀਤ ਨਾ ਉਪਜੈ ਅੰਦਾ ਕਿਆ ਕਰੇ ਨਾਨਕ ਜਿਨ ਅਖੀ ਲੀਤੀਆ ਸੋਇ ਸਚਾ ਦੇ ਪੌੜੇ ਹਰ ਇੱਕੋ ਕਰਤਾ ਇਕ ਇਕੋ ਦੀਬਾ ਹਰ ਹਰ ਇੱਕ ਸਦਾ ਹੈ ਅਮਰ ਇਕੋ ਹਰ ਚਿਤ ਧਰ ਹਰ ਤਿਸ ਬਿਨ ਕੋਈ ਨਾ ਹੈ ਡਰ ਭ੍ਰਮ ਭਉ ਦੂਰ ਕਰ ਹਰ ਤਿਸੈ ਨੋ ਸਲਾਹੇ ਜੇ ਤੁਦ ਰਖੈ ਬਾਹਰ ਘਰ ਹਰ ਜਿਸਨੋ ਹੋਏ ਦਇਾਲ ਸੋ ਹਰ ਜਪ ਭਉ ਬਖਮ ਤਰ ਸ਼ਲੋਕ ਮਹੱਲਾ ਪਹਿਲਾ ਦਾਤੀ ਸਾਹਿਬ ਸੰਧੀਆ ਕਿਆ ਚੱਲੈ ਤਿਸ ਨਾਲ ਇਕ ਜਗੰਦੇ ਨਾਲ ਹਨ ਇਕ ਨਾ ਸੁਤਿਆ ਦੇ ਉਠਾਲ ਮਹੱਲਾ ਪਹਿਲਾ ਸਦਕ ਸਬੂਰੀ ਸਾਦਕਾ ਸਬਰ ਤੋਸਾ ਮਲਾਇਕਾਂ ਦੀਦਾਰ ਪੂਰੇ ਪਾਇਸਾ ਥਾਉ ਨਹੀਂ ਖਾਇ ਕਾ ਪੌੜੀ ਸਭ ਆਪੇ ਤੁਧ ਪਾਇ ਕੈ ਆਪ ਕਰੈ ਲਾਈ ਤੂੰ ਆਪੇ ਵੇਖ ਵਿਗਸਦਾ ਆਪਣੀ ਵਿੜਾਈ ਹਰ ਤੁਧ ਬਾਹਰ ਕੇਸ ਨਾਹੀ ਤੂੰ ਸੱਚਾ ਸਾਈ ਤੂੰ ਆਪੇ ਆਪ ਵਰਤਦਾ ਸਭਨੇ ਹਿਥਾਈ ਹਰਤ ਸਹਿ ਧਿਆਵੋ ਸੰਤ ਜਨੋ ਜੋ ਲੈ ਛਡਾਈ ਸ਼ਲੋਕ ਮਹੱਲਾ ਪਹਿਲਾ ਫਕੜ ਜਾਤੀ ਫਕੜ ਨਾਓ ਸਭਨਾ ਜੀਆਂ ਇੱਕ ਆਸ਼ਾ ਹੋ ਆਪੋ ਜੇ ਕੋ ਭਲਾ ਕਹਾਏ ਨਾਨਕ ਤਾ ਪਰ ਜਾਪੈ ਜਾਪਤ ਲੇਖੈ ਪਾਏ ਮਹੱਲਾ ਦੂਜਾ ਜਿਸ ਪਿਆਰੇ ਸਿਉਨ ਇਹੋ ਤਿਸ ਆਗੈ ਮਰ ਚਲੀਐ ਧ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਣਾ ਪੌੜੀ ਤਉ ਦਾਪੇ ਧਰਤੀ ਸਜਿਐ ਚੰਦ ਸੂਰਜ ਦੁਇ ਦੀਵੇ 10 ਚਾਰ ਹੱਟ ਤੁਧ ਸਜਿਆ ਵਾਪਾਰ ਕਰੀਵੇ ਇਕ ਨਾਨੋ ਹਰ ਲਾਭ ਦੇ ਜੋ ਗੁਰਮਖ ਥੀਵੇ ਤਿੰਨ ਜਮ ਕਾਲ ਨਾ ਵਿਆਪੈ ਜਿਨ ਸੱਚ ਅੰਮ੍ਰਿਤ ਪੀਵੇ ਓਏ ਆਪ ਛੁੱਟੇ ਪਰਵਾਰ ਸਿਓ ਤਿੰਨ ਪਿਛੈ ਸਭ ਜਗਤ ਛੁਟੀਵੇ ਸ਼ਲੋਕ ਮਹੱਲਾ ਪਹਿਲਾ ਕੁਦਰਤ ਕਰ ਕਹਿ ਵਸਿਆ ਸੋਏ ਵਖਤ ਵਿਚਾਰੇ ਸੋ ਬੰਦਾ ਹੋਏ ਕੁਦਰਤ ਹੈ ਕੀਮਤ ਨਹੀਂ ਪਾਏ ਜਾ ਕੀਮਤ ਪਾਏ ਤਾਂ ਕਹੀ ਨਾ ਜਾਏ ਸਰ ਸਰੀਰਤ ਕਰੇ ਵਿਚਾਰ ਬਿਨ ਬੂਝੇ ਕੈਸੇ ਪਾਵੇ ਪਾਰ ਸਿਦਕ ਕਰ ਸਜਦਾ ਮਨ ਕਰ ਮਖਸੂਦ ਜਿਹ ਧਿਰ ਦੇਖਾ ਤੇ ਧਿਰ ਮੌਜੂਦ ਮਹੱਲਾ ਤੀਜਾ ਗੁਰ ਸਬਾਏ ਵਾ ਨਾ ਪਾਈਐ ਨਾ ਨੇੜੈ ਨਾ ਦੂਰ ਨਾਨਕ ਸਤਿਗੁਰ ਤਾ ਮਿਲੈ ਜਾਂ ਮਨ ਰਹੈ ਹਦੂਰ ਪੌੜੇ ਸਬਤ ਦੀਪ ਸਬਤ ਸਾਗਰ ਨਵਖੰਡ ਚਾਰ ਵੇਦ ਦਸ ਅਸ਼ਟ ਪੁਰਾਣਾ ਹਰ ਸਬਨਾ ਵਿੱਚ ਤੂੰ ਵਰਤਦਾ ਹਰ ਸਬਨਾ ਪਾਣਾ ਸਭ ਤੁਝ ਐਤਿ ਆਵੈ ਜੀ ਜੰਤ ਹਰ ਸਾਰਗ ਪਾਣਾ ਜੋ ਗੁਰਮੁਖ ਹਰ ਆਰਾਧ ਦੇ ਤਿਨ ਹਉ ਕੁਰਬਾਨਾ ਤੂੰ ਆਪੇ ਆਪ ਵਰਤਦਾ ਕਰ ਚੋਜ ਵਿਢਾਣਾ ਸ਼ਲੋਕ ਮਹੱਲਾ ਤੀਜਾ ਕਲਮ ਸਾਜਨੀ ਕਿਆ ਸਦਾਈਐ ਹਿਰਦੈ ਹੀ ਲਿਖ ਲਿਓ ਸਦਾ ਸਾਹਿਬ ਕੈ ਰੰਗ ਰਹਿ ਕਬ ਹੁਣਾ ਟੂਟ ਸਨੇਹੋ ਕਲਮ ਸਾਜਨੀ ਜਾਇਸੀ ਲਿਖਿਆ ਤੀ ਨਾਲੇ ਜਾਏ ਨਾਨਕ ਸਹਿ ਪ੍ਰੀਤ ਨਾ ਜਾਏਸੀ ਜੋ ਧੁਰਿ ਛੋਡੀ ਸਚੈ ਪਾਏ ਮਹੱਲਾ ਤੀਜਾ ਨਦਰੇ ਆਪਦਾ ਨਾਲ ਨਾ ਚੱਲਈ ਵੇਖੋ ਕੋ ਬਿਉ ਪਾਏ ਸਤਗੁਰ ਸੱਚ ਦਰੜਾਯਾ ਸੱਚ ਰਹੁ ਲਿਵ ਲਾਏ ਨਾਨਕ ਸਬਦੀ ਸੱਚ ਹੈ ਕਰਮੀ ਪੱਲੇ ਪਾਏ ਪੌੜੀ ਹਰ ਅੰਦਰ ਬਾਹਰ ਇਕ ਤੂੰ ਤੂੰ ਜਾਣੈ ਭੇਤ ਜੋ ਕੀਚੈ ਸੋ ਹਰ ਜਾਣਦਾ ਮੇਰੇ ਮਨ ਹਰ ਚੇਤ ਸੋ ਡਰਾਇ ਜੇ ਪਾਪ ਕਮਾਵਦਾ ਧਰਮੀ ਵਿਗਸੇਤ ਤੂੰ ਸਚ ਆਪਨਿ ਆਉ ਸੱਚ ਤਾਂ ਡਰੀਏ ਕੇਤ ਜਿਨਾਂ ਨਾਨਕ ਸੱਚ ਪਛਾਣਿਆ ਸੇ ਸੱਚ ਰਲੇਤ ਸ਼ਲੋਕ ਮਹੱਲਾ 3ਜਾ ਕਲਮ ਜਲਾ ਸਾਰਮਸਬਾਣੀਐ ਕਾਗਦ ਭੀ ਜਲ ਜਾਓ ਲਿਖਣਵਾਰਾ ਜਲ ਬਲੋ ਜਿਨ ਲਿਖਿਆ ਦੂਜਾ ਭਾਉ ਨਾਨਕ ਪੂਰਬ ਲਿਖਿਆ ਕਮਾਵਣਾ ਅਵਰਨਾ ਕਰਣਾ ਜਾਏ ਮਹੱਲਾ 3ਜਾ ਔਰ ਕੂੜ ਪੜਨਾ ਕੂੜ ਬੋਲਣਾ ਮਾਇਆ ਨਾਲ ਪਿਆਰ ਨਾਨਕ ਵਿਣ ਨਾਵੇ ਕੋ ਥਿਰ ਨਹੀਂ ਪਰ ਪਰ ਹੋਏ ਖਵਾਰ ਪੌੜੇ ਹਰ ਕੀ ਵਡਿਆਈ ਵੱਡੀ ਹੈ ਹਰ ਕੀਰਤਨ ਹਰ ਦਾ ਹਰ ਕੀ ਵਡਿਆਈ ਵੱਡੀ ਹੈ ਜਾਂ ਨਿਆਉ ਹੈ ਧਰਮ ਕਾ ਹਰ ਕੀ ਵਡਿਆਈ ਵੱਡੀ ਹੈ ਜਾਂ ਫਲ ਹੈ ਜੀਅ ਕਾ ਹਰ ਕੀ ਵਡਿਆਈ ਵੱਡੀ ਹੈ ਜਾ ਨਾ ਸੁਣਾਈ ਕਹਿਆ ਚੁਗਲ ਕਾ ਹਰ ਕੀ ਵਡਿਆਈ ਵੱਡੀ ਹੈ ਪੁਛਿਆ ਦਾਨ ਦੇਵ ਕਾ ਸ਼ਲੋਕ ਮਹੱਲਾ ਤੀਜਾ ਹਉ ਹਉ ਕਰਤੀ ਸਭ ਮੂਏ ਸੰਪਉ ਕਿਸੈ ਨਾਨਾਲ ਦੂਜੈ ਪਾਇ ਦੁਖ ਪਾਇਆ ਸਭ ਜੋਹੀ ਜਮ ਕਾਲ ਨਾਨਕ ਗੁਰਮੁਖੂਰੇ ਸਾਚਾ ਨਾਮ ਸਮਾਲ ਮਹੱਲਾ ਪਹਿਲਾ ਗੱਲੇ ਅਸੀਂ ਚੰਗੀਆਂ ਆਚਾਰੇ ਬੁਰੀਆਂ ਮਨਹੁ ਕੁਸਦਾ ਕਾਲੀਆਂ ਬਾਹਰ ਚਿਟਵੀਆਂ ਹਰੀ ਸਾਹ ਕਰੇ ਤਣਾੜੀਆਂ ਜੋ ਸੇ ਵਹਿਦਾਰ ਖੜੀਆਂ ਨਾਲ ਖਸਮਾਂ ਰਤੀਆ ਮਾਨ ਹੈ ਸੁਖ ਰਲੀਆਂ ਹੁੰਦਾ ਤਾਣ ਨਤਾਣੀਆਂ ਰਹੇ ਨਮਾਨਣੀਆਂ ਨਾਨਕ ਜਨਮ ਸਰਕਾਰਥਾ ਜੇ ਤਿਨ ਕੈ ਸੰਗ ਮਿਲਾਹ ਪੌੜੀ ਤੂੰ ਆਪੇ ਜਾਲ ਮੀਨਾ ਹੈ ਆਪੇ ਆਪੇ ਹੀ ਆਪ ਜਾਲ ਤੂੰ ਆਪੇ ਜਾਲ ਬਤਾਏਦਾ ਆਪੇ ਵਿੱਚ ਸੇਵਾਲ ਤੂੰ ਆਪੇ ਕਮਲ ਅਲਿਪਤ ਹੈ ਸਹਿ ਹੱਥਾਂ ਵਿੱਚ ਗੁਲਾਲ ਤੂੰ ਆਪੇ ਮੁਕਤ ਕਰਾਏਦਾ ਇੱਕ ਨਿਮਖ ਘੜੀ ਕਰ ਖਿਆਲ ਹਰ ਤਦੋਂ ਬਾਹਰ ਕਿਸ ਨਹੀਂ ਗੁਰ ਸਬਦ ਦੀ ਵੇਖ ਨਿਹਾਲ ਸ਼ਲੋਕ ਮਹੱਲਾ ਤੀਜਾ ਹੁਕਮ ਨਾ ਜਾਣੈ ਬਹੁਤਾਰੋਵੈ ਅੰਦਰ ਧੋਖਾ ਨੀਂਦ ਨਾ ਸੋਵੈ ਜੇ ਧਨ ਖਸਮੈ ਚੱਲੇ ਰਜਾਈ ਦਰ ਘਰ ਸੁਭਾ ਮਹਿਲ ਬੁਲਾਈ ਨਾਨਕ ਕਰਮੀ ਇਹ ਮਤ ਪਾਈ ਗੁਰ ਪ੍ਰਸਾਦੀ ਸੱਚ ਸਮਾਈ ਮਹੱਲਾ ਤੀਜਾ ਮਨ ਮੁਖ ਨਾਮ ਵਿਹੂਣਿਆ ਰੰਗ ਕੁਸੁੰਬਾ ਦੇਖਣਾ ਭੁੱਲ ਇਸ ਕਾ ਰੰਗ ਦਿਨ ਥੋੜਿਆ ਸ਼ੋਸ਼ਾ ਇਸ ਦਾ ਮੁੱਲ ਦੁਜਾ ਲਗੇ ਪਚਮੋਏ ਮੂਰਖ ਅੰਧ ਗਵਾਰ ਬਿਸ਼ਟਾ ਅੰਦਰ ਕੀਟ ਸੇ ਪਏ ਪਚਹਿ ਵਾਰੋ ਵਾਰ ਨਾਗ ਨਾਮ ਰਤੇ ਸੇ ਰੰਗਲੇ ਗੁਰ ਕੈ ਸਹਿਜ ਸੁਭਾਏ ਭਗਤੀ ਰੰਗ ਨਾ ਉਤਰੈ ਸਹਿਜੇ ਰਹੈ ਸਮਾਏ ਪੌੜੀ ਸਿਸ਼ਟ ਉਪਾਈ ਸਭ ਤੁਦ ਆਪੇ ਰਿਜਕ ਸੰਭਾਹਿਆ ਇਕ ਵਾਲ ਛਲਕਾਰ ਕੈ ਖਾਵਦੇ ਮੋਹ ਕੂੜ ਕੁਸਤ ਤਿਨੀ ਢਾਹਿਆ ਉਦਾਪੇ ਪਾਵੇ ਸੋਕਰਹਿ ਤੁਦ ਉਤੈ ਕਾਮ ਓਇ ਲਾਇ ਇਕ ਨਾ ਸੱਚ 부ਝਾਇੋਂ ਨ ਤਿਨਾ ਟੁੱਟ ਢੰਡਾਰ ਦੇਵਾਇ ਹਰ ਚੇਦ ਖਾਹੇ ਤਿਨਾ ਸਫਲ ਹੈ ਅਚੇਤਾ ਹੱਥ ਤੜਾਇਆ ਸ਼ਲੋਕ ਮਹੱਲਾ ਤੀਜਾ ਪਰ ਪਰ ਪੰਡਿਤ ਪਰ ਪਰ ਪੰਡਿਤ ਵੇਦ ਵਿਖਾਣ ਹੈ ਮਾਇਆ ਮੋਹ ਸਵਾਏ ਦੂਜੇ ਪਾਇ ਹਰ ਨਾਮ ਵਿਸਾਰਿਆ ਮਨ ਮੂਰਖ ਮਿਲੈ ਸਜਾਇ ਜेन ਜੀਓ ਪਿੰਡ ਦਿੱਤਾ ਤੇ ਸਕਮ ਹੋਣਾ ਚਿੱਤ ਜੋ ਦਿਨ ਦਾ ਰਿਜਕ ਸੰਭਾਹੇ ਜਮਕਾ ਫਾਗਲ ਹੋਣਾ ਕੱਟੀਏ ਫਿਰ ਫਿਰ ਆਵੇ ਜਾਏ ਮਨ ਮੁਖ ਕਿਛੂ ਨਾ ਸੂਝੈ ਅੰਦੁਲੇ ਪੂਰਬ ਲਿਖਿਆ ਕਮਾਏ ਪੂਰਾ ਭਾਗ ਸਤਗੁਰ ਮਿਲੈ ਸੁਖ ਦਾਤਾ ਨਾਮ ਵਸੈ ਮਨ ਆਏ ਸੁਖ ਮਾਣੇ ਸੁਖ ਪੈਨਣਾ ਸੁਖੇ ਸੁਖ ਵਿਹਾਏ ਨਾਨਕ ਸੋ ਨਾਉ ਮਨੋ ਨਾ ਵਿਸਾਰੀਏ ਜਿਤ ਦਰ ਸੱਚਾ ਸੋਭਾ ਪਾਏ ਮਹੱਲਾ ਤੀਜਾ ਸਤਿਗੁਰ ਸੇਵ ਸੁਖ ਪਾਇਆ ਸਚ ਨਾਮ ਗੁਣਤਾਸ ਗੁਰਮਤੀ ਆਪ ਪਛਾਣਿਆ ਰਾਮ ਨਾਮ ਪ੍ਰਗਾਸ ਸਚੋ ਸਚ ਕਮਾਵਣਾ ਵਢਾਈ ਵੱਡੇ ਪਾਸ ਜੀਉ ਪਿੰਡ ਸਭ ਤਿਸ ਕਾ ਸਿਫਤ ਕਰੇ ਅਰਦਾਸ ਸੱਚੇ ਸ਼ਬਦ ਸਲਾਹਣਾ ਸੁਖੇ ਸੁਖ ਨਿਵਾਸ ਜਪ ਤਵ ਸੰਜਮ ਮਨ ਮਾਹੇ ਬਿਨ ਨਾਵੇ ਤ੍ਰਿਗ ਜੀਵਾਸ ਗੁਰਮਤੀ ਨਾਉ ਪਾਈਐ ਮਨ ਮੁਖ ਮੋਹੇ ਵਿਨਾਸ ਜੋ ਭਾਵੈ ਤੇ ਉਹ ਰਾਖ ਤੂੰ ਨਾਨਕ ਤੇਰਾ ਦਾਸ ਪੌੜੇ ਸਭ ਕੋ ਤੇਰਾ ਤੂੰ ਸਬ ਸਦਾ ਤੂੰ ਸਬ ਨਾਰਾਸ ਸਭ ਤੁਧ ਪਾਸੋ ਮੰਗਦੇ ਨਿਤ ਕਰ ਅਰਦਾਸ ਜਿਸ ਤੂੰ ਦੇਹ ਤਿਸ ਸਭ ਕਿਛ ਮਿਲੈ ਇਕ ਨਾ ਦੂਰ ਹੈ ਪਾਸ ਤੁਧ ਬਝੋ ਥਾਉ ਕੋ ਨਹੀਂ ਜਿਸ ਪਾਸੋ ਮੰਗਿਐ ਮਨ ਵੇਖੋ ਕੋ ਨਿਰਜਾਸ ਸਭ ਤੁਧ ਨੂੰ ਸਲਾਹ ਦੇ ਦਰ ਗੁਰਮੁਖਾਂ ਨੂੰ ਪ੍ਰਗਾਸ